ਦਰਸ਼ਨ ਕਰਨਾ ਹਉ ਬਲਿਹਾਰੀ ਸਤਿਗੁਰ ਚਰਨਾ। ਧੰਨ ਸੋ ਵੇਲਾ ਘੜੀ ਧੰਨ ਧੰਨ ਮੂਰਤ ਪਲਸਾਰ, ਧੰਨ ਸੋ ਦਿਨ ਸੰਜੋਗੜਾ ਜਿਤ ਡਿਠਾ ਗੁਰ ਦਰਸਾਰ। ਇਹ ਗੁਰਬਾਣੀ ਸੁਣਨ ਦਾ, ਗੁਰਬਾਣੀ ਪੜ੍ਹਨ ਦਾ, ਸਤਿਗੁਰ ਦੇ ਦਰਸ਼ਨ ਉਹਨਾਂ ਗੁਰਸਿੱਖਾਂ ਨੂੰ ਹੁੰਦੇ ਆ ਜਿਨ੍ਹਾਂ ਗੁਰਸਿੱਖਾਂ ਦੇ ਕੋਈ ਪਿਛਲੇ ਜਨਮ ਦੇ ਪੂਰਬਲੇ ਚੰਗੇ ਉੱਤਮ ਕਰਮ ਕੀਤੇ ਹੋਣ। ਜਿਨ ਮਸਤਕ ਧੁਰ ਹਰ ਲਿਖਿਆ ਤਿਨਾ ਸਤਿਗੁਰ ਮਿਲਿਆ ਨਾਮ। ਸੋ ਗੁਰਮੁਖ ਪਰਿਵਾਰਾਂ ਤੇ ਸਤਿਗੁਰਾਂ ਨੇ ਕਿਰਪਾ ਕੀਤੀ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੀ ਸਤਿਗੁਰ ਨਜ਼ਰ ਕਰੇ। ਪਰਸੋਂ ਤੋਂ ਲੈ ਕੇ ਧੁਰ ਕੀ ਬਾਣੀ ਆਈ ਤਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਪਾਠ ਪ੍ਰਾਰੰਭ ਕਰਵਾਏ ਸਨ। ਸੋ ਐ ਟਾਈਮ ਪੂਰਨ ਮਰਜ਼ਾਦਾ ਅਨੁਸਾਰ ਭੋਗ ਪਾਏ ਗਏ, ਕਿਉਂਕਿ ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਵੇਂ ਪਾਤਸ਼ਾਹ ਦੀ ਚਰਨ ਛੋਹ ਗੁਰਦੁਆਰਾ ਮੈਹਦੇਆਣਾ ਸਾਹਿਬ, ਜੋ ਮਹਾਰਾਜ ਦਸਵੇਂ ਪਾਤਸ਼ਾਹ ਨੇ ਆਪਣੇ ਚਰਨ ਪਾ ਕੇ ਇਹ ਧਰਤੀ ਨੂੰ ਪਵਿੱਤਰ ਕੀਤਾ, ਭਾਗ ਲਾਏ ਨੇ। ਸਾ ਧਰਤ ਪਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਜਿੱਥੇ ਗੁਰੂ ਦੇ ਚਰਨ ਪੈ ਜਾਣ ਉਹ ਧਰਤੀ ਨੂੰ ਭਾਗ ਲੱਗ ਜਾਂਦੀ ਹੈ, ਧਰਤੀ ਭਾਗਾਂ ਵਾਲੀ ਬਣ ਜਾਂਦੀ, ਜੰਗਲਾਂ ਤੋਂ ਮੰਗਲ ਲੱਗ ਜਾਂਦੇ ਨੇ। ਸੋ ਮਹਾਰਾਜ ਦਸਵੇਂ ਪਾਤਸ਼ਾਹ ਨੇ ਆ ਦਾਤਣ ਕੁਰਲਾ ਕਰਕੇ ਇਹ ਢਾਬ ਦੇ ਵਿੱਚ ਇਸ਼ਨਾਨ ਕੀਤਾ, ਕਿਉਂਕਿ ਇੱਕੀ ਦਿਨ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ ਕਿ ਐ ਅਕਾਲ ਪੁਰਖ, ਪੁੱਤਰ ਦਾ ਸਨਮਾਨ ਦੇ ਕੇ ਤੂੰ ਮੈਨੂੰ ਸੰਸਾਰ ਤੇ ਅਵਤਾਰ ਭੇਜਿਆ, ਜੋ ਮੇਰਾ ਫਰਜ਼ ਸੀ ਮੈਂ ਤੇਰਾ ਕਰਜ਼ਾ ਉਤਾਰ ਦਿੱਤਾ, ਮੈਂ ਸੁਰਖਰੂ ਹੋ ਗਿਆ। ਇਸੇ ਕਰਕੇ ਦੇਸਾਂ ਵਿਦੇਸਾਂ ਦੀਆਂ ਸੰਗਤਾਂ ਦਰਸ਼ਨ ਕਰਨ ਆਉਂਦੀਆਂ। ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ। ਜੇ ਸਿੱਖ ਆਪਣੇ ਘਰ ਤੋਂ ਇੱਕ ਕਦਮ ਚੱਲ ਕੇ ਗੁਰੂ ਵੱਲ ਆਉਂਦਾ ਤਾਂ ਸਤਿਗੁਰੂ ਸਿੱਖ ਦੇ ਵੱਲ ਕਰੋੜਾਂ ਕਦਮਾਂ ਚੱਲ ਕੇ ਆਪਣੇ ਗੁਰਸਿੱਖ ਨੂੰ ਦਰਸ਼ਨ ਦਿੰਦੇ ਤੋ ਉਹਦੇ ਦੁੱਖਾਂ ਦਾ ਨਾਸ਼ ਕਰਦੇ। ਇਸੇ ਕਰਕੇ ਆਓ ਧਾਰਨਾ ਪੜ੍ਹ ਕੇ ਉਸ ਤੋਂ ਆਪਣਾ ਸ਼ਲੋਕ ਪੜ੍ਹਿਆ ਜਾਵੇ। ਗੁਰਮੁਖ ਪਰਿਵਾਰਾਂ ਨੂੰ ਸ਼ਲੋਕ ਔਰ ਸਤਿਗੁਰਾਂ ਦੇ ਪਵਿੱਤਰ ਹੁਕਮ ਨਾਲ ਕੀਤੇ। ਉਹ ਜਿੰਨਾ ਮਿਲਿਆ।